Apple orange, apple orange ਖਾਓ, ਸਿਹਤ ਬਣਾਓ। ਨਹੀਂ ਯਾਰ, ਉਹਨੂੰ ਵਾਹਿਗੁਰੂ, ਸਾਨੂੰ ਤੇ ਕਿਤਾਬਾਂ 'ਚ ਪੜ੍ਹਾਉਂਦੇ رہے نیں، ਪ੍ਰਿਥਵੀ ਰਾਜ ਚੌਹਾਨ ਦੀ ਲੜਾਈ ਕਿੱਥੇ ਕਿੱਥੇ ਹੋਈ। ਅਸੀਂ ਪੜ੍ਹਦੇ ਰਹੇ ਆਂ, ਪਾਣੀਪਤ ਹੋਈ, ایتھے ਹੋਈ, اوتھے ਹੋਈ। وی اسیں وی اوہو جیہے بھین چ پڑھاؤن والے، وی ਪ੍ਰਿਥਵੀ ਰਾਜ ਚੌਹਾਨ ਦੀਆਂ ਲੜਾਈਆਂ توں اسیں کی لینا سی، سانوں تاں سمجھ نہیں آؤندا۔ پاؤنے تاں اسیں پٹھے ہن، سانوں دس دے وی تن مجھاں رکھ کے اینا ددھ پئے گا تے دودھی تینوں کنے پیسے دئے گا، ٹھیک اے؟ ہیں؟ یار روندی پئی اے، گڈی سٹارٹ کر کے بیٹھا میں۔ گڈی دی بیٹری دو واری لو ہو گئی سی، چارج کرا کے لیایا میں۔ لائٹاں جگا کے بہہ جاندی گڈی چ۔ او جی مولیاں توڑیاں گھر دیاں۔ اوہ منجی لائی اے اسیس واسطے سپیشل۔ دماغ کھا گئی ساڈا وار وار چڑھ کے۔ مولیاں ویکھو کڈیاں گھینٹ نیں، باندر کھائی جاندے نیں، توڑ لئیاں اسیں تاں۔ سویرے پرونٹھے بنا کے نبیڑ دیاں گے۔ لو جی، گھر دیاں اپنیاں ساریاں سبزیاں نیں، پالک، مولی، شلگم، تھوم تے آہ گوبھی وی کٹی جا رہی، جیہڑی سبزی بن رہی اے۔ ساریاں آئٹماں گھر دیاں نیں۔ لو جی، سویر دے وجے نیں 4:30۔ میں ਵਲੌਗ ਨਾਲ ਦੀ ਨਾਲ ای ਸਟਾਰਟ ਕਰ ਦਈਏ اج۔ ਤੁਹਾਨੂੰ وکھا دئیے کتھوں کم شروع کردے آں۔ آہ دیکھو گند پیا اے، صفائی کراں گے تے نالے مجھاں چوواں گے۔ آہ کٹے دا بلیزر ویکھو کتھے پیا اے۔ ٹھنڈ پوری ہو گئی اے۔ تے مترو، اج 2 پوہ اے، پہلاں لائٹ جگائی اے، اوہ جیہڑی۔ لے بئی، چانن ای ہو گیا ہن فل۔ تے گڈ مارننگ جی، ست سری اکال جی، سواگت اے نویں ਵਲੌਗ چ۔ اج 2 تریک اے، ٹھنڈ پوری اے، 2 پوہ، دسمبر 16۔ تے آپاں ਵਲੌਗ وی سٹارٹ کرتا تے کم وی سٹارٹ کرن لگے آں۔ تے ویڈیو چ بنے رہیا جے، لائک شیئر کمنٹ ضرور کریا جے۔ لو جی، مانجا وجدا پیا۔
ਪਾਣੀ ਮਾਰਾਂਗੇ ਥੋੜ੍ਹਾ جیہا تے آہ ਸਫਾਈ ਪੂਰੀ ਹੋ ਜਾਏਗੀ, ਫੇਰ ਸੁੱਕ ਜਾਏਗਾ ਚੰਗੀ ਤਰ੍ਹਾਂ। ਚਿੱਕੜ ਜਿਹਾ ਉਂਜ ਸੁੱਕਦਾ ਨਹੀਂਗਾ। ਤੇ ਮੱਝਾਂ ਆਪਾਂ ਚੋ ਕੇ ਦੁੱਧ ਅੰਦਰ ਰੱਖ ਆਏ ਆਂ, ਗੋਹਾ ਲੱਦ ਲਿਆ ਏ, ਦਾਣਾ ਪਾ ਦਿੱਤਾ ਏ ਤੇ 6 ਵੱਜਣ ਵਾਲੇ ਨੇ। ਤੇ ਹੁਣ ਚਾਹ ਪੀਣ the time ਹੋਇਆ ਪਿਆ, ਭੁੱਖ ਲੱਗੀ ਪਈ ਏ। ਬਰੱਸ਼ ਬਰੁਸ਼ ਕਰਕੇ ਆਈ ਦਾ ਆਪਾਂ ਸਵੇਰੇ ਇੱਧਰ ਨੂੰ। ਚੱਲ ਕੇ ਚਾਹ ਪੀਨੇ ਆਂ, ਫਟਾਫਟ ਕੰਮ ਨਿਬੇੜ ਲਈਏ, ਥੋੜ੍ਹਾ ਜਿਹਾ ਹੀ ਰਹਿ ਗਿਆ। ਤੇ ਟੂਟੀ ਲਾਉਣੀ ਏ 6 ਵਜੇ, 6:30 ਟੂਟੀ ਆਉਣ ਲੱਗ ਗਈ ਏ, 6 ਵਜੇ ਆਉਂਦੀ ਸੀ ਪਹਿਲਾਂ। ਪੱਠੇ ਖਿਲਾਰਦੀਆਂ ਬਹੁਤ ਨੇ ਖੁਰਲੀ ਤੋਂ ਬਾਹਰ। ਇਹ ਆਹ ਵੇਖੋ ਇੱਧਰ, ਆਹ ਹੁਣ ਇਕੱਠੇ ਕਰਕੇ ਗਿਆ ਤੂੜੀ, ਤੇ ਆਹ ਵੇਖੋ, ਆਹ ਵੇਖੋ ਕਿਵੇਂ ਖਿਲਾਰਦੀ ਪਈ। ਖਿਲਾਰਦੀਆਂ ਬਹੁਤ ਜ਼ਿਆਦਾ ਨੇ, ਖਾਂਦੀਆਂ ਘੱਟ ਨੇ। ਲਓ ਜੀ, ਨਹਾਣ ਦੀ ਕੋਸ਼ਿਸ਼ ਕਰਨ ਲੱਗੇ ਆਂ, ਕੰਮ ਕਾਰ ਨਿਬੇੜ ਕੇ ਬੈਠੇ ਆਂ। ਹਾਲਤ ਇਹੋ ਜਿਹੀ ਹੋਈ ਪਈ, ਬੁਰਸ਼ ਬਣੇ ਪਏ ਆਂ। ਤੇ ਨਹਾਈਏ ਤੇ ਫਿਰ ਛੋਟੇ ਮੋਟੇ ਕੰਮ ਨੇ ਬਾਹਰ, ਉਹ ਕਰੀਏ। ਹੁਣ ਘਰ ਦੇ ਤਾਂ ਕਰ ਲਏ, ਹੁਣ ਬਾਹਰ ਦੇ ਕਰੀਏ। ਸੂਰਜ ਵੇਖੋ ਕਿੱਥੇ ਚੜ੍ਹ ਆਇਆ, ਧੁੱਪ ਹੀ ਧੁੱਪ ਚੜ੍ਹੀ ਪਈ। ਸਵੇਰੇ ਕਿੰਨੀ ਠੰਡ ਸੀ, ਧੁੰਦ ਸੀ। ਚਲੋ ਨਹਾ ਕੇ ਨਿਕਲਦੇ ਆਂ ਬਾਹਰ, ਉਹ ਵੀ ਤੁਹਾਨੂੰ ਵਿਖਾਨੇ ਆਂ ਕਿੱਥੇ ਜਾਂਦੇ ਆਂ, ਕੀ ਕਰਦੇ ਆਂ, ਵੀਡੀਓ 'ਚ ਬਣੇ ਰਹੋ। ਚੱਕ। ਲਓ ਜੀ ਮਿੱਤਰੋ, ਕੰਮ ਕਾਰ ਨਿਬੇੜ ਕੇ ਆਪਾਂ ਰੋਟੀ ਪਾਣੀ ਖਾ ਕੇ ਤੇ ਹੁਣ ਚੱਲੇ ਆਂ ਦੇਵੀਗੜ੍ਹ। ਦੇਵੀਗੜ੍ਹ ਆਪਣੇ ਛੋਟੇ ਮੋਟੇ ਕੰਮ ਨੇ, ਨਾਲੇ ਕੰਮ ਕਰਦੇ ਆਂ ਤੇ ਨਾਲੇ ਕੁਝ ਖਾ ਪੀ ਕੇ ਆਵਾਂਗੇ ਜੂਸ ਜਾਸ। ਜਾਣਾ ਈ ਦੇਵੀਗੜ੍ਹ? ਓਏ ਖੜ ਜਾ। ਲਓ ਜੀ, ਆਪਾਂ ਇਸ ਟਾਈਮ ਖੜ੍ਹੇ ਆਂ ਦੇਵੀਗੜ੍ਹ ਅੱਡੇ 'ਚ। ਚੱਪਲ ਲੈਣ ਆਏ ਸੀ, ਮਿਲੀ ਨਹੀਂ ਸਕੈਚਰ ਦੀ। ਪੰਜ ਛੇ ਦੁਕਾਨਾਂ ਤੇ ਜਾ ਆਏ ਆਂ ਤੇ ਵਾਪਸ ਹੀ ਜਾਣਾ ਪੈਣਾ ਹੁਣ ਪਿੰਡ। ਲਓ ਜੀ, ਆਪਾਂ ਵਾਹਿਨੂਰ ਦੀ ਕੋਟ ਦੀ ਜਿੱਪ ਵੀ ਲਵਾ ਲਈ ਏ ਤੇ ਸਾਰੇ ਕੰਮ ਹੋ ਗਏ ਨੇ ਛੋਟੇ ਮੋਟੇ। ਹੁਣ ਚੱਲੇ ਆਂ ਪਿੰਡ ਨੂੰ ਆਪਾਂ। ਲਓ ਜੀ, ਚੱਲ ਪਏ ਆਂ ਆਪਾਂ।
ਲਓ ਜੀ, ਆਹ ਚੱਲ ਪਿਆ ਆਪਣੇ ਕੋਲ ਨੇੜੇ ਈ। ایتھے ਗੁੜ ਤਿਆਰ ਹੁੰਦਾ ਐ, ਗੁੜ ਤੇ ਸ਼ੱਕਰ। ایہناں ਨੇ ਗੰਨਾ ਬੀਜਿਆ, ਵੇਖੋ ਆਪਣਾ, ਇਹ ਆਹ ਗੰਨਾ ਐ ਸਾਰਾ। ਗੰਨੇ ਤੋਂ ਪਹਿਲਾਂ ਰੋਹ ਕੱਢਦੇ ਨੇ, ਫਿਰ ਗੁੜ ਤਿਆਰ ਕਰਦੇ ਨੇ, ਦੇਸੀ ਗੁੜ ਤੇ ਸ਼ੱਕਰ। ਆਪਣੇ ਘਰ ਦੇ ਨੇੜੇ ਈ ਐ ਪਿੰਡ ਦੇ, ਜੇ ਕੋਈ ਆਪਾਂ ਨੂੰ ਬਾਹਰੋਂ ਵਲੌਗ ਵੇਂਹਦਾ ਪਿਆ ਤੇ। ਆਹ ਯੂਨੀਵਰਸਿਟੀ ਦੇ ਨੇੜੇ, ਆਪਣੇ ਪਿੰਡ ਜਿਹੜੀ ਯੂਨੀਵਰਸਿਟੀ ਕਾਲਜ ਏ। ਗੰਨਾ ਬੀਜਿਆ, ਗੰਨੇ ਤੋਂ ਗੁੜ ਤੇ ਸ਼ੱਕਰ ਤਿਆਰ ਕਰਦੇ ਨੇ। ਤੇ ਜੇ ਕੋਈ ਲੈਣਾ ਚਾਹੇ ਤੇ ਲੈ ਸਕਦਾ ਆ ਕੇ। ਆਪਾਂ ਨਹੀਂ ਵੇਚਦੇ, ਮੈਂ ਨਹੀਂ ਵੇਚਦਾ, ਜਾਣੀ ਕਿ ਇਹ ਕੱਢਦੇ ਨੇ ਤੇ ਵੇਚਦੇ ਨੇ। ਓ ਮਾਰੀ ਕੋਇਲ ਨੇ ਐਸੀ ਕੂਕ, ਓ ਮਾਰੀ ਕੋਇਲ ਨੇ ਐਸੀ ਕੂਕ, ਮਾਹੀਆ ਮੈਨੂੰ ਯਾਦ ਆ ਗਿਆ। ਚਲੀ ਯਾਦੋਂ ਕੀ ਇਹ ਬੰਦੂਕ, ਚਲੀ ਯਾਦੋਂ ਕੀ ਇਹ ਬੰਦੂਕ, ਮਾਹੀਆ ਮੈਨੂੰ ਯਾਦ ਆ ਗਿਆ। ਪਤਾ ਨਹੀਂ ਕਿਹੜੀ ਫਿਲਮ ਦਾ ਗਾਣਾ ਘੈਂਟ ਏ। ਉਹ ਸੋਨੂ ਵੀ ਮਿਲ ਗਿਆ ਜੇ, ਸੌਦਾ ਲੈ ਕੇ ਜਾ ਰਿਹਾ। ਕਿਵੇਂ ਸੋਨੂ? How are you? Good. ਸਮਾਚਾਰ ਤੇ ਠੀਕ ਏ, ਫੁੱਲ ਭਰਿਆ ਗੱਡੀ ਜਿੰਨਾ, ਗੱਡੀ ਦੀ ਲੋੜ ਹੈ ਨਹੀਂ ਤੈਨੂੰ ਨਾ। ਗੱਡੀ ਜਿੰਨਾ ਸਮਾਨ, ਮੋਟਰਸਾਈਕਲ ਦਾ ਫਾਇਦਾ ਨਜਾਇਜ਼ ਆਹ ਚੁੱਕਦੇ ਪਏ ਨੇ, ਆਹ ਵੇਖੋ, ਨਜਾਇਜ਼ ਫਾਇਦਾ ਚੁੱਕਣ ਡਏ ਨੇ ਮੋਟਰਸਾਈਕਲ ਦਾ। Apple orange, Apple orange ਖਾਓ, ਸਿਹਤ ਬਣਾਓ। ਦੇਗੀ ਮਿਰਚ ਕਾ ਤੜਕਾ, ਅੰਗ ਅੰਗ ਭੜਕਾ। ਆਹ ਛਾਲ ਦੇ ਥੱਲੇ ਕੋਈ ਸੁੱਤਾ ਐ। ਚੈੱਕ ਕਰੀਏ ਜ਼ੂਮ ਕਰਕੇ, ਮਾਤਾ ਐ, ਕੂਹਣੀ ਬਾਹਰ ਐ ਮਾਤਾ ਦੀ। ਧੁੱਪ ਸੇਕਣ ਡਏ ਨੇ ਸਾਰੇ। ਆਪਣੇ ਤਾਂ ਬੜੀ ਪੈਣ ਡਈ ਧੁੱਪ, ਲਹਿੰਦੇ ਪੰਜਾਬ 'ਚ ਪੈਣ ਡਈ ਏ ਠੰਡ ਤਾਂ। ਕਾਕੇ, ਕੀ ਖਾਂਦਾ ਪਿਆ ਸੀ ਅਸੀਸ? ਅਸੀਂ ਬਾਈ ਨੂਰ ਨੂੰ ਕੁਛ ਖਾਣ ਨਹੀਂ ਲਾਇਆ ਹੈਗਾ ਫਰੂਟ, ਉਹ ਖਾਂਦਾ ਈ ਨਹੀਂ ਫਰੂਟ। ਤੇ ਆਹ ਮੈਡਮ ਛੱਡਦੀ ਨਹੀਂ ਗੀ।
ਲਓ ਜੀ, ਡਰੈਸ ਬਦਲ ਗਈ ਆਪਣੀ, ٹھیک اے، ਆ ਗਏ ਉਸੇ ਡਰੈਸ 'ਚ ਜਿਸ 'ਚ ਆਪਾਂ ਰੋਜ਼ ਹੁੰਦੇ ਆਂ। ਗੋਹਾ ਲੱਦਣਾ ਕਰਤਾ ਸਟਾਰਟ, 3 ਵੱਜ ਗਏ ਨੇ, ਕੰਮ ਆਪਣਾ ਸ਼ੁਰੂ ਹੋ ਗਇਆ ਏ। ਹੁਣ ਇਹਨੂੰ ਪੱਠੇ ਪੁੱਠੇ ਪਾਨੇ ਆਂ, ਪਾਣੀ ਪੂਣੀ ਪਿਆਨੇ ਆਂ ਤੇ ਗੋਹਾ ਲੱਦਦੇ ਆਂ, ਫੇਰ ਚਾਹ ਪੀਵਾਂਗੇ, ਫੇਰ ਸਾਰਾ ਸ਼ਾਮ ਆਪਣੀ ਸਾਰੀ ਇਹਦੇ 'ਚ ਹੀ ਗੁਜ਼ਰੇਗੀ। ਸ਼ਾਮ ਤੱਕ ਬਣੇ ਰਹੋ ਵੀਡੀਓ 'ਚ, ਵਿਖਾਨੇ ਆਂ ਤੁਹਾਨੂੰ ਕੀ ਕਰਦੇ ਆਂ। ਤੇ ਚਲੋ। ਲਓ ਜੀ, ਟੀ ਟਾਈਮ, ਚਾਹ ਚੱਲਦੀ ਪਈ ਏ। ਚਾਹ ਪੀ ਕੇ ਫੇਰ ਉਤਰਾਂਗੇ ਗਰਾਊਂਡ 'ਚ, ਫੇਰ ਚਲੇ ਜਾਣਾ ਆਪਾਂ ਉੱਧਰ ਹੀ, ਕਿਉਂਕਿ ਟੂਟੀ ਆਉਣ ਵਾਲੀ ਏ। ਟੂਟੀ ਆਏਗੀ ਤੇ ਪਾਣੀ ਤਾਜ਼ਾ ਪੀਣਗੇ ਪਸ਼ੂ ਪਕਸ਼ੀ। ਟੂਟੀ ਸ਼ਾਇਦ ਆਉਣ ਵਾਲੀ ਏ ਕਿ ਆ ਗਈ, ਵੇਖਦੇ ਆਂ, ਟੂਟੀ ਚੈੱਕ ਕਰੀਏ। 3:30 ਤਾਂ ਹੋ ਗਏ ਨੇ। ਟੂਟੀ ਚੈੱਕ ਕਰੀਏ ਪਹਿਲਾਂ। ਟੂਟੀ, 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 ਟੂਟੀ। ਨਹੀਂ ਜੀ, ਟੂਟੀ ਨਹੀਂ ਆਈ ਹਲੇ। ਚਲੋ, ਆ ਜਾਏਗੀ। ਉੱਧਰ ਡੈਡੀ ਨੇ ਮੋਟਰ ਚਲਾ ਤੀ ਪੱਠਿਆਂ ਵਾਲੀ। ਮੈਂ ਕੁਤਰ ਲੈਣੇ ਸੀ ਬਸ। ਚਲੋ। ਲਓ ਜੀ, ਵਾਹਿਨੂਰ ਸਕੂਲੋਂ ਆਏ ਨੂੰ ਹਲੇ 15-20 ਮਿੰਟ ਹੀ ਹੋਏ ਨੇ ਤੇ ਚੱਕ ਲਿਆ ਬੈਗ। ਕਿੱਥੇ ਚੱਲੇ?
ਟਿਊਸ਼ਨ।
ਟਿਊਸ਼ਨ। ਕਿਵੇਂ ਚੱਲਦੀ ਪੜ੍ਹਾਈ?
ਵਧੀਆ।
ਅਸੀਂ ਬੜੇ ਪੜ੍ਹੇ ਆਂ ਵਾਹਿਨੂਰ, ਅਸੀਂ ਵੀ। ਕਹ ਤਾਂ ਤਾਂ ਪੱਠੇ, ਅਸੀਂ ਤੇ ਜੁਗਨੂਆਂ ਦੇ ਮਗਰ ਭੱਜਦੇ ਸੀ। ਤੁਹਾਡੇ ਵਾਰ ਤਾਂ ਲਾਈਟ ਏ ਨਾ, ਜੁਗਨੂਆਂ ਦੇ ਮਗਰ ਭੱਜ ਭੱਜ ਕੇ ਕਿਤਾਬਾਂ ਪੜ੍ਹਦੇ ਸੀ। ਜੁਗਨੂ ਹੀ ਹੁੰਦੇ ਹਨ ਉਦੋਂ। ਕਿਆ ਕਿਤਾਬਾਂ ਨਹੀਂ ਹੁੰਦੀਆਂ ਹੋਣੀਆਂ ਫੇਰ, ਜੇ ਜੁਗਨੂ ਹੁੰਦੇ ਸੀ ਤੇ। ਉਹ ਵੇਖੋ ਮੈਡਮ ਕਿੱਥੇ ਜਾਣ ਡਈ ਏ। ਇਹਨੂੰ ਸਾਰਾ ਦਿਨ ਅਸੀਂ ਥੱਲੇ ਲਾਹੁਣ ਤੇ ਆਂ। ਇਹ ਆਹ ਵੇਖੋ, ਚੜ੍ਹ ਗਈ ਪੌੜੀਆਂ। ਖੜ੍ਹ ਜਾ ਤੂੰ, ਉਤਰ ਥੱਲੇ। ਕੀ ਤੂੰ ਮੌਂਕੀ ਵਾਲੀ ਪਾ ਕੇ ਟੋਪੀ ਬਾਂਦਰ ਬਣੀ ਏ। ਆ ਵੇਖੀਂ, ਬਾਂਦਰੀਏ ਜੀਏ, ਥੱਲੇ ਉਤਰ। ਆ ਵੇ, ਹੋਰ ਚੜ੍ਹਦੀ ਪਈ ਤੇਜ਼ੀ ਨਾਲ।
ਉਧਰ ਦੇਖੋ।
ਉਹ ਫੇਰ ਚੜ੍ਹ ਗਈ, ਵੇਖ ਲੈ, ਉਤਾਰ ਕੇ ਆਇਆ ਵਾਂ। ਉਤਰ ਥੱਲੇ, ਫੜੀਂ ਯਾਰ ਉਹਨੂੰ। ਵਾਹਿਗੁਰੂ, ਸਾਨੂੰ ਤਾਂ ਕਿਤਾਬਾਂ 'ਚ ਪੜ੍ਹਾਉਂਦੇ ਰਹੇ ਨੇ, ਪ੍ਰਿਥਵੀ ਰਾਜ ਚੌਹਾਨ ਦੀ ਲੜਾਈ ਕਿੱਥੇ ਕਿੱਥੇ ਹੋਈ, ਅਸੀਂ ਪੜ੍ਹਦੇ ਰਹੇ ਆਂ, ਪਾਣੀਪਤ ਹੋਈ, ਇੱਥੇ ਹੋਈ, ਉੱਥੇ ਹੋਈ। ਵੀ ਅਸੀਂ ਵੀ ਉਹੋ ਜਿਹੇ ਭੈਣ ਚੋ ਪੜ੍ਹਾਉਣ ਵਾਲੇ, ਵੀ ਪ੍ਰਿਥਵੀ ਰਾਜ ਚੌਹਾਨ ਦੀਆਂ ਲੜਾਈਆਂ ਤੋਂ ਅਸੀਂ ਕੀ ਲੈਣਾ ਸੀ, ਸਾਨੂੰ ਤਾਂ ਸਮਝ ਨਹੀਂ ਆਉਂਦਾ। ਪਾਉਣੇ ਤਾਂ ਅਸੀਂ ਪੱਠੇ ਹਨ, ਸਾਨੂੰ ਦੱਸ ਦੇ ਵੀ ਤਿੰਨ ਮੱਝਾਂ ਰੱਖ ਕੇ ਇੰਨਾ ਦੁੱਧ ਪਏਗਾ ਤੇ ਦੋਧੀ ਤੈਨੂੰ ਕਿੰਨੇ ਪੈਸੇ ਦੇਏਗਾ, ਠੀਕ ਏ? ਹੈਂ? ਤੇ ਜਾਂ ਸਾਨੂੰ ਦੱਸਣਾ ਵੀ ਨਰੇਗਾ 'ਚ ਕਿਵੇਂ ਫਾਰਮ ਭਰਨੇ ਨੇ, ਵੱਡੇ ਹੋ ਕੇ ਨਰੇਗਾ 'ਚ ਜਿਹਨੇ ਲੱਗਣਾ ਏ, ਜਿਹਨੇ ਦਿਹਾੜੀ ਕਰਨੀ ਏ। ਦੱਸਣਾ ਤਾਂ ਉਹਨਾਂ ਨੂੰ ਇਹ ਚਾਹੀਦਾ ਸੀ, ਇਹ ਸਾਲੇ ਹੋਰ ਹੀ ਕੁਛ ਸਿਖਾਈ ਗਏ ਨੇ। ਜੇ ਮੈਥ 'ਚ ਕੋਸ ਕੀਟਾ, ਮੈਥ ਟੀਟਾ, ਜ਼ਿੰਦਗੀ 'ਚ ਕੱਖ ਨਹੀਂ ਕੀਤਾ।
ایہہ پتا نہیں کی سکھاندے رہے نیں سانوں ساری زندگی۔ اسیں وی سماجک سکھیا دے کوئسچن ای یاد کردے رہے آں۔ ایہدی ایتھے لڑائی ہوئی، اوہدی اوتھے لڑائی ہوئی، ابدالی چھڈ کے بھج گئے۔ ہاں، کیہڑے سن ای بڑے اوکھے سن بھئی، اینے سن چ آہ لڑیا، اونے سن چ اوہ لڑیا۔ بس لڑائیاں ای یاد کردے رہے آں۔ تے وڈے ہو کے لڑائیاں آپدیاں نہیں مکدیاں بندے دیاں۔ سوہرا سس نال لڑ پیا ای، سس سوہرے نال لڑ پئی آ۔ زنانیاں نوں ایہہ دسنا چاہیدا وی کیویں رہنا اے، تے بندیاں نوں ایہہ سمجھاؤنا چاہیدا وی فارم کیویں بھرنے نیں، سرپنچ دیاں منتاں کیویں کرنیاں نیں، جے تسیں نریگا چ ناں لکھانا اے یا بالیاں والے کمرے لینے نیں، تے مجھاں کیویں پاؤنیاں نیں، یا مطلب ہور لا لو کم کار کیویں پرائیویٹ۔ ٹوٹی آ گئی گلاں کردیاں کردیاں۔ ٹوٹی لائیے پہلاں آپاں تے فیر اوہنوں ٹیوشن چھڈیے۔ چلے جا یار توں، کوئی چکر نہیں۔ ٹوٹی آ گئی تے اوہ باندری نوں ہون والے فیر تاریا دوجی واری، تے اوہ فیر ویکھو۔ ٹوٹی لائیے پہلاں، ٹلو پمپ۔ ایہہ ایتھوں بند کرو پہلاں۔ تے چاہ وی اپنی تردیاں پھردیاں پی وی دی اے۔ ساڈا بٹن وی آٹومیٹک ای اے، دبیا ای ہوندا بس، آہ چھو لائی دا، چل گیا ٹلو پمپ۔ چلو جی، اودھر باپو جی پٹھے کتردے لگے نیں آپ ای۔ اک کے اوہنے ویکھیا وی ایہہ تے چاہ ای پیوی جاندا اے۔ لو جی، چل اک آہ وی کم نبڑ گیا بہانے نال چاہ پیندیاں پیندیاں۔ چلو، ویڈیو نوں لائک، شیئر، کمنٹ ضرور کر دیا کرو۔ ویڈیو نوں ویکھ کے ایویں نہ لنگھ جایا کرو، لائک کر دیا کرو گھٹو گھٹ۔ شیئر نہیں کرنا، لائک تاں کر ای دیا کرو۔ یار روندی پئی اے، گڈی سٹارٹ کر کے بیٹھا میں۔ گڈی دی بیٹری دو واری لو ہو گئی سی، چارج کرا کے لیایا میں۔ لائٹاں جگا کے بہہ جاندی گڈی چ۔ ہن ایہہ مینوں کہن ڈئی وی چلا، میں سٹارٹ کر کے بیٹھا واں۔ کہندی مینوں ہونٹا دوا کے لیا، تے میں گھرے ای اگے پچھے کری جانا واں۔ لے چلائیے، لت پراں کر۔ ایہہ لے۔ لے۔ بس ہونٹا مل گیا۔ ایہنوں ایہہ آ وی چلا، کھلار تر ہے ای نہ بئی۔
ਮਿਲ ਗਿਆ ਊਂਟਾ? ਬਸ। ਆਹ ਵੇਖੋ, ਜਦੋਂ ਖਿਲਾਰਦਾ ਵਾਂ ਤਾਂ ਰੋਣ ਲੱਗ ਜਾਂਦੀ ਏ। ਬਾਹਰ ਨਹੀਂ ਮੈਂ ਕੱਢਣੀ ਕੁੱਢਣੀ, ਟਾਈਮ ਨਹੀਂ ਹੈ। ਵੇਖਾਂਗੇ, ਕੱਲ੍ਹ ਨੂੰ ਚੱਲਾਂਗੇ ਬਾਹਰ ਆਪਾਂ, ਠੀਕ ਹੈ? ਬਾਹਰ ਜਾਣਾ?
ਥੱਕ ਜੇਗੀ ਉਹ।
ਅਸੀਸ ਮਾੜਾ ਮਾੜਾ ਤੁਰਨ ਲੱਗੀ ਏ, ਨਵਾਂ ਨਵਾਂ। ਦੋ ਚਾਰ ਪਲਾਂਘਾਂ ਪੱਟ ਕੇ ਡਿੱਗ ਪੈਂਦੀ ਹਲੇ, ਡਿੱਗ ਪੈਂਦੀ ਹਲੇ। ਉਹ ਜੀ ਮੂਲੀਆਂ ਤੋੜੀਆਂ ਘਰ ਦੀਆਂ। ਉਹ ਮੰਜੀ ਲਾਈ ਏ ਅਸੀਸ ਵਾਸਤੇ ਸਪੈਸ਼ਲ। ਦਿਮਾਗ ਖਾ ਗਈ ਸਾਡਾ ਵਾਰ ਵਾਰ ਚੜ੍ਹ ਕੇ। ਮੂਲੀਆਂ ਵੇਖੋ ਕਿੱਡੀਆਂ ਘੈਂਟ ਨੇ, ਬਾਂਦਰ ਖਾਈ ਜਾਂਦੇ ਨੇ, ਤੋੜ ਲਈਆਂ ਅਸੀਂ ਤਾਂ। ਸਵੇਰੇ ਪਰੌਂਠੇ ਬਣਾ ਕੇ ਨਿਬੇੜ ਦਿਆਂਗੇ। ਲਓ ਜੀ, ਘਰ ਦੀਆਂ ਆਪਣੀਆਂ ਸਾਰੀਆਂ ਸਬਜ਼ੀਆਂ ਨੇ, ਪਾਲਕ, ਮੂਲੀ, ਸ਼ਲਗਮ, ਥੋਮ ਤੇ ਆਹ ਗੋਭੀ ਵੀ ਕੱਟੀ ਜਾ ਰਹੀ, ਜਿਹੜੀ ਸਬਜ਼ੀ ਬਣ ਰਹੀ ਏ। ਸਾਰੀਆਂ ਆਈਟਮਾਂ ਘਰ ਦੀਆਂ ਨੇ, ਬਿਨਾਂ ਰੇਹ, ਬਿਨਾਂ ਸਪਰੇਅ। ਧਨੀਆ ਵੀ ਤੇ ਹੋਰ ਕੀ ਆਈਟਮ ਏ, ਅਮਰੂਦ ਵੀ। ਇੱਧਰ ਵੀ ਹੈਗਾ ਸਿਸਟਮ ਮੂਲੀਆਂ ਮਾਲੀਆਂ। ਚਲੋ ਲਿਆਈਏ ਬਾਲਟੀਆਂ ਬੂਲਟੀਆਂ, ਕਰੀਏ ਤਿਆਰੀ ਡੰਗਰ ਵੱਛੇ ਕੀ। ਕਾਹਦਾ? ਹਾਂ, ਹਾਂ, ਮਟਰਾਂ ਦਾ। ਇਹ ਛੋਲਿਆਂ ਦਾ। ਫੁੱਲ ਲੱਗੇ ਨੇ ਇਹਨੂੰ। ਅੱਛਾ, ਹਾਂ, ਆਹ ਮਟਰ ਨੇ। ਅੱਛਾ। ਲਓ ਜੀ ਮਿੱਤਰੋ, ਦਾਣਾ ਦਾ ਭਰਤਾ ਦਾਬੜਾ। ਪੱਠੇ ਕੁਤਰੇ ਗਏ ਨੇ, ਡੈਡੀ ਨੇ ਕੁਤਰਤੇ ਸੀ। ਦਾਣਾ ਪਾ ਵੀ ਦਿੱਤਾ ਇੱਕ ਵਾਰੀ ਤੇ ਆਪਾਂ ਲੱਗ ਗਏ ਆਂ ਬਾਲਟੀ ਲੈ ਕੇ, ਥੱਲੇ ਬਹਿ ਗਏ ਆਂ ਮੱਝ ਦੇ ਚੋਣ। ਇੱਕ ਥਣ ਕੱਟੇ ਨੂੰ ਚੁੰਘਾ ਤਾ ਏ। ਲਓ ਜੀ, ਸ਼ੁਰੂ ਹੋ ਗਈ ਚਵਾਈ। ਟਾਈਮ ਹੋਇਆ 4:30 ਦਾ, 4:40 ਦਾ ਤੇ ਕੰਮ ਸ਼ੁਰੂ ਹੋ ਗਿਆ ਜੀ। ਲਓ ਜੀ ਮਿੱਤਰੋ, ਮੱਝਾਂ ਲਈਆਂ ਚੋ, ਦੁੱਧ ਵਾਹਵਾ ਢਲਵਾਇਆ ਇਹਨੇ ਅੱਜ, ਟੱਪੀ ਬੜਾ ਮੱਝ। ਹੁਣ ਤੂੜੀ ਤਾੜੀ ਪਾ ਕੇ ਦਾਣਾ ਪਾਈਏ ਤੇ ਦਾਣਾ ਭਰਿਆ ਪਿਆ ਡਰੰਮ ਆਪਣਾ ਇੱਧਰ। ਪੱਠੇ ਪੁੱਠੇ ਤਿਆਰੀ ਏ ਪੂਰੀ ਸਵੇਰ ਦੀ ਵੀ। ਸਵੇਰ ਤੇ ਵੀ ਆਪਾਂ ਪੱਠੇ ਪੁੱਠੇ ਰੱਖ ਕੇ ਹੀ ਸੌਈਦਾ, ਭਰ ਕੇ ਖੁਰਲੀ। ਤੇ ਵਿਚਕਾਰ ਜੇ ਧਰ ਜਈਦਾ, ਨਾ ਇਹਦਾ ਮੂੰਹ ਅੱਪੜਦਾ, ਨਾ ਉਹਦਾ ਅੱਪੜਦਾ, ਬਚੇ ਰਹਿੰਦੇ ਨੇ। ਸਵੇਰੇ ਹੱਥ ਮਾਰੀਦਾ ਇੱਧਰ ਇੱਧਰ ਤੇ ਆਪਦਾ ਚੋਣ ਲੱਗ ਜਈਦਾ। ਚਲੋ ਜੀ, ਅੱਜ ਜੋ ਵੀ ਕੀਤਾ ਤੁਹਾਨੂੰ ਸਾਰਾ ਵਿਖਾਇਆ ਆਪਾਂ, ਜੋ ਵੀ ਜਿੱਥੇ ਵੀ ਗਏ। ਤੇ ਬਾਕੀ ਵੀਡੀਓ ਜੇ ਚੰਗੀ ਲੱਗੀ, ਲਾਈਕ ਜ਼ਰੂਰ ਕਰਿਆ ਜੇ, ਕਮੈਂਟ ਕਰਿਆ ਜੇ ਤੇ ਜੇ ਹੋ ਸਕੇ ਤੇ ਸ਼ੇਅਰ ਕਰਿਆ ਜੇ।